ਤੇ ਇਹ
ਅਸੀਂ ਐਂ ਕਰਾਂਗੇ, ਜਿਹੜਾ ਜੇ ਮੰਨ ਲਓ ਮੇਥੋਂ Anmol bai ਵਾਲਾ ਖੁੱਲ ਗਿਆ, ਮੈਂ ਬਾਈ ਵਾਲਾ ਘਰੇ ਲਾ ਲੂੰ ਆਪਦੇ। ਸਾਡਾ ਭਰਾ ਵੀ ਸਾਡੇ ਲਈ ਇਨਸਪੀਰੇਸ਼ਨ
ਓਏ ਹੋਏ ਹੋਏ, ਅਰੇ ਨਹੀਂ ਨਹੀਂ ਨਹੀਂ
ਇਹ ਗੱਲ ਹੁਣ ਕਿਸਮਤ ਦੀ ਆ। ਲੈ
ਇਨਸਪੀਰੇਸ਼ਨ ਆ।
ਤੇ
ਨਹੀਂ, ਖੋ ਬਾਈ
ਮੈਂ ਖੋਲ ਲੈਂਦਾ,
ਨਾਲੇ ਖੋਲਣ
ਖੋਲੂਗਾ।
ਮੈਂ ਖੋਲ ਲੈਂਦਾ।
ਖੋਲਣ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹਨਾ ਕਿ ਜਿਹੜੀ ਮੈਂ ਆਰਟ ਕਰਦਾ ਉਹ ਪੂਰੇ ਪੰਜਾਬ 'ਚ ਨਹੀਂ ਕੋਈ ਕਰਦਾ, ਇਹ ਮੈਂ ਬਲੱਡ ਆਰਟ ਕੀਤੀ ਹੈ।
ਹਾਂ।
ਉਹ
ਓਏ ਹੋਏ ਹੋਏ
ਕਿਆ
ਤੇਰੀ,
ਹੋਏ, ਕੀ
ਬਾਤ ਆ ਯਾਰ,
ਖੋਲ ਕੇ ਦਿਖਾਓ ਬਾਈ ਹੁਣ ਤਾਂ।
ਬਾਤ ਹੈ ਯਾਰ।
ਲੋ ਜੀ, ਤੁਸੀਂ ਖੋਲੋ ਬਾਈ। ਵਾਹ,
ਬਲੱਡ ਵਾਲਾ ਆਰਟ ਨਾ ਕਰਿਆ ਕਰ ਭਾਈ ਬਣੇ ਯਾਰ।
ਇਹ ਜ਼ਿਆਦਾ ਵੱਡਾ ਭਾਰ ਹੈ।
ਬਲੱਡ ਕਿਹਦਾ ਲਿਆ ਫਿਰ ਵੀਰੇ?
ਹੋਰ ਯਾਰ ਬਾਈ,
ਬਲੱਡ ਆਪਣਾ ਹੀ
ਬਲੱਡ ਕਿਵੇਂ ਦਾ? ਹਾਂਜੀ। ਓ ਯਾਰ ਬਾਈ ਨਾ ਕੰਮ ਨਾ ਕਰ।
ਨਾ ਯਾਰ।
ਯਾਰ, ਇੰਨੇ ਜੋਗੇ ਨਹੀਂ ਯਾਰ ਅਸੀਂ ਹੈਗੇ ਯਾਰ। ਓ ਵਾਹਿਗੁਰੂ,
ਹੋਰ ਆਏ ਹਾਏ,
ਕਵਾਤਰਾ ਸਾਹਿਬ ਆ ਗਏ ਇੱਧਰ ਤਾਂ।
ਵਾਕਈ ਉਲਟੇ ਆ ਗਏ ਬਾਈ।
ਕਵਾਤਰਾ ਸਾਹਿਬ, ਕਿਆ ਬਾਤ ਆ ਯਾਰ।
ਵਾਹਿਗੁਰੂ,
ਲੈ ਕਵਾਤਰੇ ਬਾਈ ਵਾਲੀ ਵੀ ਮੇਰੇ ਨਾਲ ਹੀ ਲੈ ਚੱਲੋ ਯਾਰ।
ਓਏ ਹੋਏ ਹੋਏ,
ਲੋ ਬਾਈ ਜੀ।
ਓਏ ਯਾਰ, ਕਿਆ ਬਾਤ ਆ ਯਾਰ ਬਾਈ,
ਇਹ ਖੂਨ ਨਾਲ ਬਣਾਈਆਂ ਆਪਣੇ। ਵਾਹਿਗੁਰੂ, ਇਹ ਕਿੱਥੋਂ ਆਈਡੀਆ ਆਇਆ ਕਿ ਖੂਨ ਨਾਲ?
thank you ਯਾਰ।
ਇਹਦੇ ਨਾਲ ਜਿੱਦਾਂ ਭਾਜੀ ਹੁਣ ਜਿੱਦਾਂ ਮੈਂ ਵੀ ਤੁਹਾਨੂੰ ਬਹੁਤ ਪਿਆਰ ਕਰਦਾ, ਇਮੋਸ਼ਨ ਜੁੜੇ ਹੁੰਦੇ ਆ ਫੋਟੋ ਦੇ ਨਾਲ।
ਓਏ ਹੋਏ ਹੋਏ, ਉਹ ਦਿਖਦੇ ਹੀ ਪਏ ਨੇ। ਵਾਹਿਗੁਰੂ,
ਅੰਮ੍ਰਿਤ ਬਾਬਾ, ਅੱਛਾ ਤੁਸੀਂ ਇੱਕ ਬਾਈ ਦੇ ਪਹਿਲਾਂ ਵੀ ਸਕੈਚ ਤੁਸੀਂ ਦਿੱਤਾ ਹੋਇਆ।
Gulab ਬਾਈ ਨੂੰ ਹਾਂਜੀ, ਇਹ ਹਾਫ ਪੇ ਸਿੱਧੂ ਬਾਈ ਦਾ ਹਾਫ ਪੇ।
ਹਾਂ ਹਾਂ ਹਾਂ, ਘਰੇ ਪਿਆ ਰੈਡ।
ਉਹ ਵੀ ਉਹ ਵੀ ਖੂਨ ਨਾਲ ਹੀ ਬਣਿਆ।
ਨਹੀਂ ਨਹੀਂ, ਉਹ ਬਾਈ,
ਨਹੀਂ ਉਹ ਮਾ
ਅ- ਅੱਛਾ, ਇਹ ਖੂਨ ਵਾਲਾ ਤੁਸੀਂ ਹੁਣ ਸ਼ੁਰੂ ਕੀਤਾ।
ਇਹ ਪਹਿਲਾਂ ਮੈਂ ਜੀ ਖਾਨ ਬਾਈ ਨੂੰ, ਉਹ ਨਹੀਂ ਬਾਈ ਯਾਰ, ਉਹ ਨਹੀਂ
ਲੈ ਵੱਡੇ ਬਾਈ। ਉਹ ਨਹੀਂ ਬਾਈ, ਉਹ ਨਹੀਂ ਨਹੀਂ,
ਓਏ ਇਹ ਸ਼ਗਨ ਹੁੰਦਾ ਹੁੰਦਾ, ਇਹ ਪੈਸੇ ਨਹੀਂ ਹੁੰਦੇ ਹੁੰਦੇ, ਸ਼ਗਨ ਹੁੰਦਾ ਹੁੰਦਾ।
ਇਹ ਮਾਣ ਤਾਣ ਹੁੰਦਾ ਵੀਰੇ ਇੱਕ।
ਵਾਹ ਯਾਰ, thank you ਯਾਰ ਭਾਜੀ, ਬਹੁਤ ਚੰਗਾ ਲੱਗਿਆ। ਮਾਲਕ ਤੁਹਾਨੂੰ ਕਿਰਪਾ ਕਰੇ, ਖੁਸ਼ ਰਹੋ।
thank you ਬਾਈ, ਬਹੁਤ thank you ਵੱਡੇ ਬਾਈ।
Thank you. ਬੈਠੋ ਬਾਈ।
ਫੋਟੋ ਕਰਾਂਗੇ।